ਅੱਜ ਤੁਹਾਡੇ ਨਾਲ ਇੱਕ ਮਹੱਤਵਪੂਰਨ ਵਿਸ਼ੇ ਤੇ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਇਹ ਜਾਣਕਾਰੀ ਜਿਹੜੀ ਹੈ, ਤੁਹਾਡੇ ਵਾਸਤੇ ਬਹੁਤ ਮਹੱਤਵਪੂਰਨ ਜਾਣਕਾਰੀ ਹੈ, ਕਿਉਂਕਿ ਅਕਸਰ ਜਦੋਂ ਕੋਈ ਸਮਾਜ ਦੇ ਵਿੱਚ ਘਟਨਾ ਵਾਪਰਦੀ ਹੈ ਤਾਂ ਪੁਲਿਸ ਜਿਹੜੀ ਆ ਤੁਰੰਤ ਕਾਰਵਾਈ ਕਰਦੀ ਹੈ। ਜਿੱਦਾਂ ਕਿਸੇ ਦਾ ਕੋਈ ਕਤਲ ਹੋ ਜਾਂਦਾ ਹੈ ਜਾਂ ਕਿਸੇ ਤੇ ਕੋਈ ਹਮਲਾ ਕਰ ਦਿੰਦਾ ਹੈ, ਪੁਲਿਸ ਆਪਣਾ ਫਰਜ਼ ਨਿਭਾ ਦਿੰਦੀ ਹੈ, ਪਰ ਕਈ ਮਹੀਨੇ ਬੀਤ ਜਾਂਦੇ ਨੇ, ਪਰ ਉਹਦੇ ਵਿੱਚ ਗ੍ਰਿਫਤਾਰੀ ਨਹੀਂ ਹੁੰਦੀ। ਅਕਸਰ ਹੀ ਗਰੀਬ ਪਰਿਵਾਰਾਂ ਦੇ ਨਾਲ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਵਾਪਰਦੀਆਂ ਨੇ। ਜਦੋਂ ਕਿਸੇ ਗਰੀਬ ਦਾ ਕਤਲ ਹੋ ਜਾਂਦਾ ਏ ਜਾਂ ਕਿਸੇ ਗਰੀਬ ਦੀ ਕੁੱਟਮਾਰ ਹੁੰਦੀ ਏ, ਪੁਲਿਸ ਪਰਚਾ ਤਾਂ ਦਰਜ ਕਰ ਦਿੰਦੀ ਏ, ਪਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕਰਦੀ। ਤਾਂ ਉਹਨਾਂ ਦੀ ਗ੍ਰਿਫਤਾਰੀ ਕਿੰਜ ਹੋਵੇਗੀ, ਸਾਨੂੰ ਕਿੱਥੇ ਜਾਣਾ ਪਵੇਗਾ, ਕਿਸ ਦਾ ਸਹਾਰਾ ਲੈਣਾ ਪਵੇਗਾ, ਉਹ ਸਾਰੀ ਜਿਹੜੀ ਜਾਣਕਾਰੀ ਅੱਜ ਤੁਹਾਡੇ ਨਾਲ ਸ਼ਹੀਦ ਉਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਜਿਹੜੀ ਹੈ ਇਹ ਤੁਹਾਡੇ ਨਾਲ ਜਾਣਕਾਰੀ ਅੱਜ ਸਾਂਝੀ ਕਰਨ ਜਾ ਰਹੇ ਆ। ਤਾਂ ਉਹਨਾਂ ਦੇ ਕੋਲੋਂ ਆਪਾਂ ਇਸ ਵਿਸ਼ੇ ਤੇ ਸਵਾਲ ਕਰਾਂਗੇ ਤੇ ਜਾਣਕਾਰੀ ਲਵਾਂਗੇ। ਸਰਦਾਰ ਸਰਬਜੀਤ ਸਿੰਘ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਰਦਾਰ ਸਰਬਜੀਤ ਸਿੰਘ ਜੀ, ਅਕਸਰ ਹੀ ਜਦੋਂ ਕੋਈ ਕਤਲ ਹੋ ਜਾਂਦਾ ਹੈ ਜਾਂ ਕਿਸੇ ਤੇ ਕੋਈ ਹਮਲਾ ਕਰ ਦਿੰਦਾ ਹੈ ਤਾਂ ਪੁਲਿਸ ਬਣਦੀ ਜਿਹੜੀ ਕਾਰਵਾਈ ਆ ਉਹ ਕਰ ਦਿੰਦੀ ਹੈ, 302 ਦਾ ਪਰਚਾ ਕਰ ਦਿੰਦੀ ਆ, 307 ਦਾ ਕਰ ਦਿੰਦੀ ਆ ਜਾਂ 26 ਦਾ ਪਰਚਾ ਕਰ ਦਿੰਦੀ ਹੈ, ਪਰ ਉਹਦੇ ਵਿੱਚ ਗ੍ਰਿਫਤਾਰੀਆਂ ਨਹੀਂ ਹੁੰਦੀਆਂ ਤੇ ਜਿਹੜਾ ਗਰੀਬ ਹੈ ਬੰਦਾ ਆ, ਉਹ ਥਾਣੇ ਦੇ ਗੇੜੇ ਕੱਢ ਕੱਢ ਕੇ ਥੱਕ ਜਾਂਦਾ, ਹਾਰ ਜਾਂਦਾ ਏ। ਉਹ ਗਰੀਬ ਬੰਦਾ ਕਿੱਥੇ ਜਾਵੇ, ਕਿਹਦੇ ਦਰ ਤੇ ਜਾਵੇ ਤੇ ਕਿਹਨੂੰ ਜਾ ਕੇ ਉਹ ਫਰਿਆਦ ਆਪਣੀ ਸੁਣਾਵੇ?
ਸਭ ਤੋਂ ਪਹਿਲਾਂ ਤੇ ਆ ਵੀ ਗਰੀਬ ਆਦਮੀ, ਜਦੋਂ ਗਰੀਬ ਦੇ ਨਾਲ ਕ੍ਰਾਈਮ ਹੁੰਦਾ ਨਾ, ਤੇ ਪੁਲਿਸ ਵਾਲੇ ਵਿੱਚ ਵਿਚੋਲੇ ਪੈ ਜਾਂਦੇ ਆ।
ਅੱਛਾ ਜੀ।
ਇਹ ਵਿਚੋਲੇ ਪੈ ਜਾਂਦੇ ਆ ਵੀ ਤੂੰ ਇੰਜ ਕਰ ਵੀ ਆਪਣਾ ਰਾਜ਼ੀਨਾਮਾ ਕਰ ਲਾ, ਕੋਰਟ ਕਚਹਿਰੀਆਂ 'ਚ ਰੁਲ ਜਾਏਗਾ। ਕੋਰਟ ਕਚਹਿਰੀਆਂ 'ਚ ਰੁਲ ਜਾਏਗਾ, ਵਕੀਲਾਂ ਦੇ ਖਰਚੇ ਆ, ਇਹ ਉਹ ਕਰਕੇ ਇਹਨੂੰ ਮਤਲਬ ਇੰਨਾ ਕੁ ਬੰਦੇ ਨੂੰ ਡਰਾ ਦਿੰਦੇ ਆ ਵੀ ਉਹ ਬੰਦਾ ਰਾਜ਼ੀਨਾਮਾ ਕਰਨ ਨੂੰ ਮਜਬੂਰ ਹੋ ਜਾਂਦਾ। ਤੋ ਪਹਿਲਾ ਨੰਬਰ ਤੇ ਪੁਲਿਸ ਪਰਚਾ ਦਰਜ ਗਰੀਬ ਆਦਮੀ ਦਾ ਕਰਕੇ ਰਾਜ਼ੀ ਨਹੀਂ ਆ। ਤੇ ਜੇ ਕਿਤੇ ਕਿਸੇ ਨੇ ਧਰਨਾ ਧੁਰਨਾ ਲਾ ਕੇ ਮਤਲਬ ਆਪਣਾ ਕੋਈ ਪਰਚਾ ਦਰਜ ਕਰ ਲਿਆ, ਤੇ ਫਿਰ ਇਹਨਾਂ ਨੇ ਦੂਜੀ ਧਿਰ ਨੂੰ ਇੰਨਾ ਕੁ ਛੋਟ ਦੇ ਦੇਣੀ ਆ ਵੀ ਉਹ ਆਪਣੀਆਂ 100% ਜੇ ਬਾਹਰੋਂ ਬਾਹਰ ਜ਼ਮਾਨਤ ਕਰਵਾ ਲੇ ਤੇ ਵਧੀਆ।
ਬਿਲਕੁਲ।
ਇਹ ਬਾਹਰੋਂ ਬਾਹਰ ਜ਼ਮਾਨਤਾਂ ਕਰਾਉਣ ਦਾ ਮੌਕਾ ਜਿਹੜਾ ਵਾ, ਅਗਲੇ ਬੰਨੇ ਦੋਸ਼ੀ ਨੂੰ ਪੁਲਿਸ ਦੇ ਦਿੰਦੀ ਆ।
ਇਹਦੇ ਵਿੱਚ ਜਿਨ੍ਹਾਂ ਦਾ ਮੰਨ ਲਓ ਜਿਹਦੇ ਵੱਲੋਂ ਪਰਚਾ ਦਰਜ ਕੀਤਾ ਜਾਂਦਾ, ਉਹ ਜਾਂ ਤੇ MLA ਕੋਲ ਜਾਂਦਾ ਵਾ, ਜਾਂ ਉਹ SSP ਦਫ਼ਤਰੇ ਜਾਂਦਾ। ਪਰ ਮੈਂ ਕਹਿੰਦਾ ਤੁਹਾਨੂੰ SSP ਕੋਲ ਜਾਣ ਦੀ ਵੀ ਲੋੜ ਨਹੀਂ, ਤੁਹਾਨੂੰ ਕਿਸੇ MLA ਦੇ ਕੋਲ ਜਾਣ ਦੀ ਵੀ ਲੋੜ ਨਹੀਂ। ਤੁਸੀਂ ਚੁੱਪ ਕਰਕੇ ਆਪਣਾ ਜਿਹੜਾ ਵਾ, ਜਦੋਂ ਪਰਚਾ ਦਰਜ ਹੋ ਜਾਂਦਾ, ਉਹਦੀ FIR ਦੀ ਕਾਪੀ ਲਓ ਤੇ ਇੱਕ ਐਪਲੀਕੇਸ਼ਨ ਜਿਹੜੀ ਆ, ਜਿਹੜੀਆਂ ਹੁਣ ਨਵੀਆਂ ਧਾਰਾਂ ਆਈਆਂ, ਉਹਦੇ ਤਹਿਤ ਮਤਲਬ ਇੱਕ ਐਪਲੀਕੇਸ਼ਨ ਜਿਹੜੀ ਆ ਸੈਸ਼ਨ ਕੋਰਟ ਦੇ ਵਿੱਚ ਦਿਓ ਤੇ ਇੱਕ SSP ਨੂੰ ਖਾਨਾ ਪੂਰਤੀ ਵਾਸਤੇ ਭੇਜ ਦਿਓ। ਭੇਜੋ ਬਾਈ ਪੋਸਟ, ਡਾਕ ਰਾਹੀਂ।
ਅੱਛਾ ਜੀ।
ਡਾਕ ਰਾਹੀਂ ਭੇਜੋ।
ਠੀਕ ਹੈ।
ਉਹ ਤੋਂ 10 ਦਿਨਾਂ ਬਾਅਦ ਤੁਸੀਂ ਕੀ ਕਰੋ ਕਿ ਜੇ ਪੁਲਿਸ ਬੰਦਾ ਅਰੈਸਟ ਕਰਦੀ ਆ ਤਾਂ ਵੀ ਠੀਕ ਆ, ਜੇ ਨਹੀਂ ਕਰਦੀ ਤਾਂ ਵੀ ਠੀਕ ਆ। 10 ਦਿਨ ਬਾਅਦ ਤੁਸੀਂ ਪਰਚਾ ਹੋਣ ਤੋਂ ਹੱਦ 15 ਦਿਨਾਂ ਬਾਅਦ, 90 ਦਿਨਾਂ ਤੋਂ ਪਹਿਲਾਂ ਪਹਿਲਾਂ।
ਅੱਛਾ ਜੀ।
90 ਦਿਨ ਨਹੀਂ ਹੋਣ ਦੇਣੇ।
ਠੀਕ ਹੈ।
90 ਦਿਨ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਆਪਣੀ ਰਿਟ ਪਟੀਸ਼ਨ ਦਾਇਰ ਕਰ ਦਿਓ। ਰਿਟ ਪਟੀਸ਼ਨ ਜਦੋਂ ਦਾਇਰ ਕਰਤੀ ਤੇ ਬਾਅਦ ਵਿੱਚ ਪੁਲਿਸ ਦੇ ਕੋਲ ਦੋ ਆਪਸ਼ਨਾਂ, ਜਾਂ ਤੇ ਪੁਲਿਸ ਉਸ ਬੰਦੇ ਨੂੰ ਭਗੌੜਾ ਕਰਾਰ ਕਰੇਗੀ ਤੇ ਜਾਂ ਫਿਰ ਪੁਲਿਸ ਉਹਨੂੰ ਮਤਲਬ ਜਿਹੜਾ ਵਾ ਬੰਦੇ ਨੂੰ ਅਰੈਸਟ ਕਰੂਗੀ।
ਠੀਕ ਹੈ।
ਦੋ ਆਪਸ਼ਨਾਂ ਪੁਲਿਸ ਕੋਲ ਰਹਿ ਜਾਂਦੀਆਂ ਵਾ, ਦੋ ਤੋਂ ਵੱਧ ਤੀਜੀ ਆਪਸ਼ਨ ਪੁਲਿਸ ਦੇ ਕੋਲ ਕੋਈ ਨਹੀਂ ਰਹਿ ਜਾਂਦੀ। ਤੇ ਇਸ ਤਰੀਕੇ ਨਾਲ ਮਤਲਬ ਜਿਹੜਾ ਬੰਦਾ ਵਾ ਅਰੈਸਟ ਹੋਣਾ ਬਹੁਤ ਸੌਖਾ ਵਾ। ਤੇ ਲੋਕ ਜਿਹੜੇ ਆ ਇਸ ਚੱਕਰ ਦੇ ਵਿੱਚ ਜਾਂਦੇ ਨਹੀਂ ਆ, ਆਉਂਦੇ ਨਹੀਂ ਆ। ਬਹੁਤਾ ਲੋਕਾਂ ਨੂੰ ਡਰਾਇਆ ਜਾਂਦਾ ਵਾ ਕਿ ਹਾਈ ਕੋਰਟ ਦੇ ਵਕੀਲ ਦਾ ਜਿਹੜਾ ਖਰਚਾ ਬਹੁਤ ਵਾ। ਅਸੀਂ ਉਹਨਾਂ ਲੋਕਾਂ ਨੂੰ ਆਪਣਾ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਨਾਲ ਸੰਪਰਕ ਕਰਨ ਸਾਡੇ ਨਾਲ, ਜਿਨ੍ਹਾਂ ਨੂੰ ਹਾਈ ਕੋਰਟ ਦੇ ਵਿੱਚ ਵਕੀਲ ਦੀ ਜ਼ਰੂਰਤ ਵਾ ਜਾਂ ਕੋਈ ਮਤਲਬ ਉਹਨਾਂ ਨੂੰ ਕੋਈ ਡਰਾ ਦਿੰਦਾ ਕਿ ਤੁਹਾਡੇ ਕੋਲ ਖਰਚਾ ਨਹੀਂ ਭੁਗਤਾਇਆ ਜਾਣਾ, ਤੁਹਾਨੂੰ ਵੀ ਜਾਣਾ ਪੈਣਾ, ਬਹੁਤਾ ਕਹਿ ਦਿੰਦੇ ਤੁਹਾਨੂੰ ਵੀ ਜਾਣਾ ਪੈਣਾ, ਤੁਸੀਂ ਕਿੱਥੋਂ ਜਾਓਗੇ? ਅਸੀਂ ਕਹਿੰਦੇ ਆ ਵੀ ਉਹ ਸਾਡਾ 90562 010101 ਮੋਬਾਈਲ ਨੰਬਰ ਤੇ ਸੰਪਰਕ ਕਰਨ। ਅਸੀਂ ਆਪਦੀ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਹਾਈ ਕੋਰਟ ਵਿੱਚ ਉਹਨਾਂ ਨੂੰ ਵਕੀਲ ਜਿਹੜਾ ਵਾ ਆਪਣੀ ਸੰਸਥਾ ਵੱਲੋਂ ਦਿੱਤਾ ਜਾਊਗਾ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਦਾਇਰ ਕਰਨ ਵਾਸਤੇ।
ਅੱਛਾ ਸਰਬਜੀਤ ਸਿੰਘ ਜੀ, ਇੱਥੇ ਇੱਕ ਪੁਲਿਸ ਦੋਹਰਾ ਚਿਹਰਾ ਕਿਉਂ ਅਪਣਾਉਂਦੀ ਏ? ਜਿਸ ਤਰ੍ਹਾਂ ਜੇ ਕਿਤੇ ਗਰੀਬ ਦੇ ਕੋਲੋਂ ਕਤਲ ਹੋ ਜਾਂਦਾ ਏ ਤਾਂ ਪਰਚਾ ਤੁਰੰਤ ਦਰਜ ਕਰਕੇ ਛਾਪੇਮਾਰੀ ਕਰਦੀ ਏ, ਤਾਂ ਪੁਲਿਸ ਜੇ ਕੋਈ ਬੰਦਾ ਨਹੀਂ ਵੀ ਮਿਲਦਾ ਤੇ ਉਹਦਾ ਪਰਿਵਾਰ ਚੁੱਕਦੀ ਏ, ਉਹਨਾਂ ਦੇ ਡੰਗਰ ਤੱਕ, ਉਹਨਾਂ ਦੇ ਭਾਂਡੇ ਤੱਕ ਹੀ ਪੁਲਿਸ ਚੁੱਕ ਕੇ ਲਿਆਉਂਦੀ ਏ। ਤੇ ਜਦੋਂ ਕੋਈ ਤਗੜਾ ਬੰਦਾ ਕਤਲ ਕਰ ਦਿੰਦਾ ਏ ਗਰੀਬ ਦਾ, ਤੇ ਪੁਲਿਸ ਰੇਡ ਤੱਕ ਨਹੀਂ ਪਾਉਂਦੀ। ਜੇ ਰੇਡ ਪਾਉਂਦੀ ਹੈ ਤੇ ਕਹਿ ਦਿੰਦੀ ਹੈ ਘਰ ਨਹੀਂ ਮਿਲਦਾ, ਉਹ ਹੈ। ਇਹ ਦੋਹਰਾ ਜਿਹੜਾ ਚਿਹਰਾ ਹੈ, ਇਹ ਪੁਲਿਸ ਦਾ ਕਿਉਂ ਹਰ ਵਾਰ ਸਾਹਮਣੇ ਆਉਂਦਾ ਹੈ?
ਇਹ ਗੱਲ ਤੁਸੀਂ ਬਹੁਤ ਵਧੀਆ ਕੀਤੀ ਆ, ਜਿਹੜੀ ਤੁਸੀਂ ਗੱਲ ਕੀਤੀ ਨਾ ਦੋਹਰਾ ਚਿਹਰਾ। ਹਰ ਇੱਕ SHO ਤੋਂ ਲੱਗ ਕੇ DSP ਤੱਕ, ਜਿਹੜਾ ਵੀ ਉਸ ਏਰੀਏ ਦਾ ਮੌਜੂਦਾ MLA ਆ, ਉਹਦੀ ਰਜ਼ਾ ਦੇ ਨਾਲ ਲੱਗਦਾ।
ਅੱਛਾ ਜੀ।
ਉਹਦੀ ਰਜ਼ਾ ਦੇ ਨਾਲ ਉਹ SHO ਤੇ DSP ਲੱਗਾ ਹੁੰਦਾ। ਤੇ ਜਦ ਤੱਕ DSP ਦੇ ਦਸਤਖਤ ਨਹੀਂ ਹੁੰਦੇ, ਉਹ ਪਰਚਾ ਨਹੀਂ ਦਰਜ SHO ਕਰ ਸਕਦਾ।
ਅੱਛਾ ਜੀ।
ਦੂਸਰੀ ਗੱਲ ਇਹ ਆ ਵੀ ਜਿਹੜਾ ਦੋਹਰਾ ਚਿਹਰਾ, ਦੋਹਰਾ ਚਿਹਰਾ, ਮੰਨ ਲਓ ਮੌਜੂਦਾ ਪਾਰਟੀ ਦਾ MLA phone ਕਰੇਗਾ, ਇਹ ਮੂਹਰੇ ਤੇ ਆਉਂਦੇ ਨਹੀਂ ਆ, ਇਹਨਾਂ ਪਿੱਠ 'ਚ ਵਾਰ ਕਰਨਾ ਹੈ। ਜਿਹੜਾ ਵੀ ਮੌਜੂਦਾ ਪਾਰਟੀ ਦਾ MLA ਹੋਇਆ, ਇਹਨਾਂ ਨੇ ਪਿੱਠ 'ਚ ਵਾਰ ਕਰਨਾ, ਪਿੱਠ ਪਿੱਛੇ ਫੋਨ ਕਰਨਾ। ਤੇ ਪੁਲਿਸ ਨੇ MLA ਦਾ ਚਿਹਰਾ ਨਹੀਂ ਨੰਗਾ ਕਰਨਾ ਕਿ ਸਾਨੂੰ ਫੋਨ ਆਇਆ। ਅੱਛਾ। ਬਸ ਉਹਨਾਂ ਤੁਹਾਨੂੰ ਕਹਿਣਾ ਜੀ ਦੱਸੋ ਕਿੱਥੇ ਆ, ਅਸੀਂ ਫੜ ਲਿਆਉਂਦੇ ਆ। ਜਦੋਂ ਤੁਸੀਂ ਦੱਸਣਾ ਵਾ ਤੇ ਓਨੇ ਚਿਰ ਤੋਂ ਪਹਿਲਾਂ, 10 ਮਿੰਟ ਪਹਿਲਾਂ ਪੁਲਿਸ ਨੇ ਉਹਨੂੰ ਫੋਨ ਕਰ ਦੇਣਾ ਵੀ ਯਾਰ ਸਾਨੂੰ ਮਜਬੂਰ ਕਰੀ ਜਾਂਦੇ, ਅਸੀਂ ਆਉਣ ਲੱਗੇ ਆ ਤੇ ਤੂੰ ਆਪਣਾ ਗਾਂਹ ਪਿਛਾਂਹ ਹੋ ਜਾ।
ਸਰਬਜੀਤ ਸਿੰਘ ਜੀ, ਅੱਜ ਦੇ ਦੌਰ ਦੇ ਵਿੱਚ ਜਿਹੜੇ MLA ਬਣਦੇ ਨੇ, ਮੰਤਰੀ ਬਣਦੇ ਨੇ, ਉਹ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਨੇ ਤਾਂ ਗਰੀਬਾਂ ਦੇ ਜਾ ਕੇ ਤਰਲੇ, ਹੱਥ ਵੀ ਜੋੜਦੇ ਆ, ਮੰਜੇ ਤੇ ਵੀ ਜਾ ਕੇ ਬਹਿੰਦੇ ਨੇ। ਤੇ ਜਦੋਂ ਜਿੱਤ ਜਾਂਦੇ ਨੇ ਤੇ ਅੰਗੂਠਾ ਵਿਖਾ ਦਿੰਦੇ ਨੇ। ਤੇ ਫਿਰ ਸਭ ਤੋਂ ਵੱਧ ਜਿਹੜੇ ਜ਼ੁਲਮ ਨੇ, ਜਿਹੜੀ ਧੱਕੇਸ਼ਾਹੀ ਆ, ਉਹ ਗਰੀਬਾਂ ਦੇ ਨਾਲ ਹੁੰਦੀ ਆ ਤੇ ਗਰੀਬਾਂ ਦੀਆਂ ਵੋਟਾਂ ਦੇ ਨਾਲ ਸਰਕਾਰ ਬਣਦੀ ਆ। ਕੀ ਗਰੀਬ ਬਣਿਆ ਹੀ ਕੁੱਟ ਖਾਣ ਵਾਸਤੇ ਆ ਜਾਂ ਧੱਕੇ ਖਾਣ ਵਾਸਤੇ ਆ?
ਅਸਲ ਦੇ ਵਿੱਚ ਇਹ ਜਿਹੜੇ ਰਾਜਨੀਤਿਕ ਲੋਕ ਆ ਨਾ, ਇਹਨਾਂ ਨੇ ਗਰੀਬ ਪਰਿਵਾਰਾਂ ਦਾ ਭੇਤ ਪਾ ਲਿਆ। ਭੇਤ ਪਾ ਲਿਆ ਵਾ ਕਿ ਇਹਨਾਂ ਨੂੰ ਕੰਮ ਦੀ ਜ਼ਰੂਰਤ ਨਹੀਂ ਆ, ਮੌਕੇ ਤੇ ਇਹਨਾਂ ਦੀ ਵੋਟ ਜਿਹੜੀ ਆ ਖਰੀਦੀ ਜਾ ਸਕਦੀ ਆ।
ਅੱਛਾ ਜੀ।
ਕੁਝ ਮੇਰੇ ਵਰਗੇ ਸ਼ਰਾਬ ਦੇ ਪਿੱਛੇ ਪਾ ਦਿੰਦੇ ਆ, ਕੁਝ ਮੇਰੇ ਵਰਗੇ ਪੈਸੇ ਪਿੱਛੇ ਪਾ ਦਿੰਦੇ ਆ। ਤੇ ਜਿਹੜਾ ਬੰਦਾ ਇਹਨਾਂ ਦੇ ਕਹਿਣ ਤੋਂ ਬਾਹਰ ਵਾ, ਉਹ ਤੇ ਝੂਠਾ ਸੱਚਾ ਇਹਨਾਂ ਨੇ ਕਹਿ ਕੇ ਪਰਚਾ ਕਰਾ ਦੇਣਾ ਵਾ।
ਅੱਛਾ ਜੀ।
ਲੋਕ ਡਰਦੇ ਹੀ ਇਹਨਾਂ ਦੀ ਜੀ ਹਜ਼ੂਰੀ ਕਰਦੇ ਆ। ਅੱਜ ਤੁਸੀਂ ਇੱਕ ਪਰਚੀ ਤੇ ਵੋਟ ਪਾਉਣੀ ਚਾਲੂ ਕਰ ਦਿਓ ਆ ਮਸ਼ੀਨਾਂ ਤੋਂ ਅਲੱਗਾ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਪਾਰਟੀ ਦੇ MLA ਨੂੰ ਕੋਈ ਪਬਲਿਕ ਚੋਂ ਚਾਹੁੰਦਾ ਹੋਵੇ। ਇਹ ਜਿੱਤਦੇ ਹੇਰਾ ਫੇਰੀ ਨੇ ਆ ਤੇ ਫਿਰ ਇਹਨਾਂ ਹੇਰਾ ਫੇਰੀ ਕਰਨੀ।
ਇੱਕ ਗੱਲ ਇੱਥੇ ਹੋਰ ਵੀ ਸਾਹਮਣੇ ਆਉਂਦੀ ਆ ਕਿ ਬਹੁਤੇ ਜਿਹੜੇ ਸਰਕਾਰੀ ਹਸਪੀਟਲ ਹੈ, ਉੱਥੇ ਇਲਾਜ ਘੱਟ ਤੇ 26 ਦੇ ਪਰਚੇ ਜ਼ਿਆਦਾਤਰ ਹੁੰਦੇ ਨੇ। ਕੀ ਉਹ ਜਿਹੜੇ ਹਸਪੀਟਲ ਬਣੇ ਨੇ, 26 ਦੇ ਪਰਚਿਆਂ ਵਾਸਤੇ ਬਣੇ ਨੇ ਜਾਂ ਬੰਦਿਆਂ ਦੇ ਇਲਾਜ ਵਾਸਤੇ ਬਣੇ ਨੇ?
ਤੁਹਾਡੀ ਇਹ ਵੀ ਗੱਲ ਦਾ ਮੈਂ ਜਵਾਬ ਦਿੰਦਾ ਵੀ ਜੇ ਇਹਨਾਂ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਹੋਵੇ ਤੇ ਫਿਰ ਅੱਜ ਤੱਕ ਜਿੰਨੇ ਵੀ ਸਰਕਾਰੀ ਮਹਿਕਮਿਆਂ ਦੇ ਵਿੱਚ ਮੁਲਾਜ਼ਮ ਆ, ਜਾਂ ਪੁਲਿਸ ਮਹਿਕਮਾ ਵਾ, ਜਾਂ ਡਾਕਟਰ ਮਹਿਕਮਾ ਵਾ, ਕੋਈ ਵੀ ਮਹਿਕਮਾ ਵਾ, ਸਿਵਲ ਮਹਿਕਮਾ ਕੋਈ ਵੀ, ਇਹਨਾਂ ਨੇ ਜਦੋਂ ਛੁੱਟੀ ਲੈਣੀ ਹੋਵੇ ਤੇ ਮੈਡੀਕਲ ਇਹ ਸਰਕਾਰੀ ਹਸਪਤਾਲ ਦਾ ਲੈਂਦੇ ਆ, ਤੇ ਫਿਰ ਇਹਨਾਂ ਨੂੰ ਛੁੱਟੀ ਮਿਲਦੀ। ਤੁਹਾਨੂੰ ਵੀ ਪਤਾ ਨਾ। ਤੇ ਜਦੋਂ ਇਹਨਾਂ ਇਲਾਜ ਕਰਾਉਣਾ ਹੋਵੇ, ਉਦੋਂ ਇਹ ਪ੍ਰਾਈਵੇਟ ਹਸਪਤਾਲ ਕਰਾਉਂਦੇ ਆ।
ਅੱਛਾ ਜੀ।
ਤੇ ਸਰਕਾਰੀ ਮੁਲਾਜ਼ਮ ਦੀ ਤੁਸੀਂ ਅੱਜ RTI ਪਾ ਕੇ ਰਿਕਾਰਡ ਕਢਾ ਲਓ, ਇੱਕ ਵੀ ਸਰਕਾਰੀ ਮੁਲਾਜ਼ਮ ਨੇ ਸਰਕਾਰੀ ਹਸਪਤਾਲੋਂ ਜੇ ਇਲਾਜ ਕਰਾਇਆ ਹੋਵੇ ਤੇ। ਦੂਸਰੀ ਗੱਲ ਇਹ ਆ, ਜੇ ਉੱਥੇ ਇਲਾਜ ਹੋਵੇ, ਸਹੀ ਇਲਾਜ ਚੱਲਦਾ ਹੋਵੇ, ਤੇ ਸਰਕਾਰੀ ਮੁਲਾਜ਼ਮ ਇਲਾਜ ਕਿਉਂ ਨਹੀਂ ਕਰਾਉਂਦੇ? ਤੇ ਜੇ ਉੱਥੇ ਇਲਾਜ ਸਹੀ ਚੱਲਦਾ, ਕਦੀ ਸਰਕਾਰੀ ਹਸਪਤਾਲ 'ਚ ਤੁਸੀਂ ਕੋਈ MLA ਦਾਖਲ ਹੋਇਆ ਵੇਖਿਆ ਵੀ ਆ ਤੁਹਾਡੇ ਫਲਾਣੇ ਹਸਪਤਾਲ ਦੇ ਵਿੱਚ MLA ਆਪਣਾ ਇਲਾਜ ਕਰਾਉਣ ਡਿਆ ਵਾ, ਜਾਂ ਕੋਈ ਸਰਕਾਰੀ ਮੁਲਾਜ਼ਮ ਇਲਾਜ ਕਰਾਉਣ ਡਿਆ ਵਾ? ਸਰਕਾਰੀ ਮੁਲਾਜ਼ਮ ਸਿਰਫ ਇਹ ਬਣਿਆ ਹੀ ਹਸਪਤਾਲ ਪਤਾ ਕਾਹਦੇ ਵਾਸਤੇ ਆ? ਸਰਕਾਰੀ ਹਸਪਤਾਲ ਜਿਹੜੇ ਬਣੇ ਆ, ਉਹ ਬਣੇ ਆ ਗਰੀਬਾਂ ਨੂੰ ਰੈਫਰ ਕਰਨਾ, ਝੂਠੇ ਪਰਚੇ ਦੀ ਛੱਬੀ ਬਣਾਉਣੀ, ਤੇ ਜਾਂ ਇਹਨਾਂ ਨੂੰ ਸਰਕਾਰੀ ਮੁਲਾਜ਼ਮਾਂ ਨੂੰ ਮੈਡੀਕਲ ਤੇ ਫਰਲੋ ਮਾਰਨ ਵਾਸਤੇ ਛੁੱਟੀ ਦੇਣੀ।
ਸਰਬਜੀਤ ਸਿੰਘ ਜੀ, ਕੁਝ ਦਿਨ ਹੋ ਗਏ ਨੇ, ਪਿੰਡ ਸੁਰ ਸਿੰਘ ਦੇ ਵਿੱਚ ਇੱਕ ਘਟਨਾ ਵਾਪਰਦੀ ਆ। ਇੱਕ ਗਰੀਬ ਪਰਿਵਾਰ ਦਾ ਨੌਜਵਾਨ ਹੈ ਤੇ ਉਹ ਕਿਤੇ ਦਿਹਾੜੀ ਜਾਂਦਾ ਤੇ ਉੱਥੇ ਚੱਪਲਾਂ ਦਾ ਉਹਨੂੰ ਚੇਤਾ ਭੁੱਲ ਜਾਂਦਾ ਹੈ, ਕਿਉਂਕਿ ਕੰਮ ਦੇ ਵਿੱਚ ਗਰੀਬ ਬੰਦੇ ਦੀ ਮੱਤ ਇੰਨੀ ਵੱਜ ਜਾਂਦੀ ਏ, ਜਾਂ ਉਹ ਕਿਤੇ ਥੋੜ੍ਹਾ ਬਹੁਤਾ ਨਸ਼ਾ ਕਰਦਾ ਸੀ, ਉਹਨੂੰ ਟੋਟ ਲੱਗੀ ਹੈ ਤੇ ਉਹ ਕਿਤੇ ਕਾਹਲੀ ਕਾਹਲੀ ਦੇ ਵਿੱਚ ਉੱਥੋਂ ਨਿਕਲ ਆਇਆ ਤੇ ਉਹਦੀਆਂ ਜਿਹੜੀਆਂ ਚੱਪਲਾਂ ਨੇ ਉਹ ਉੱਥੇ ਰਹਿ ਗਈਆਂ। ਪ੍ਰਸ਼ਾਦਾ ਪਾਣੀ ਛਕ ਕੇ ਤੇ ਪਰਿਵਾਰ ਦੱਸਦਾ ਕਿ ਉਹ ਜਿਹੜਾ ਨੌਜਵਾਨ ਸੀ ਉਹ ਪ੍ਰਸ਼ਾਦਾ ਛਕ ਕੇ ਤੇ ਸੈਰ ਸਪਾਟੇ ਤੇ ਵੀ ਬਾਹਰ ਘਰੋਂ ਘੁੰਮਣ ਫਿਰਨ ਵਾਸਤੇ ਚੱਲ ਜਾਂਦਾ ਸੀ। ਉਹਨੂੰ ਇਹ ਚੇਤਾ ਆਇਆ ਕਿ ਮੇਰੀਆਂ ਚੱਪਲਾਂ ਉੱਥੇ ਪਈਆਂ, ਨਾਲੇ ਮੈਂ ਸੈਰ ਕਰ ਆਉਣਾ, ਨਾਲੇ ਮੈਂ ਚੱਪਲਾਂ ਲੈ ਆਉਣਾ। ਉਹ ਚੱਪਲਾਂ ਲੈਣ ਗਿਆ ਤੇ ਕੁਝ ਘੜੰਮ ਚੌਧਰੀਆਂ ਨੇ ਉਹਦੀ ਉੱਥੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਕਿ ਤੂੰ ਸਾਡੀਆਂ ਮੋਟਰ ਦੀਆਂ ਤਾਰਾਂ ਲਾਹੁਣ ਆਇਆ। ਉਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਉਹਦੀ ਉੱਥੇ ਹੀ ਮੌਤ ਹੋ ਗਈ। ਪਹਿਲੋਂ ਪੁਲਿਸ ਪਰਚਾ ਨਹੀਂ ਦਰਜ ਕਰਦੀ ਸੀ। ਜਦੋਂ ਪਰਿਵਾਰ ਨੇ ਵੀਡੀਓ ਦਿਖਾਈਆਂ, ਕਿਉਂਕਿ ਜਿਨ੍ਹਾਂ ਨੇ ਕਤਲ ਕੀਤਾ ਹੈ ਨਾ, ਉਹਨਾਂ ਨੇ ਵੀਡੀਓ ਬਣਾ ਕੇ ਤੇ ਆਪੇ ਵਾਇਰਲ ਕਰ ਦਿੱਤੀਆਂ। ਤੇ ਜਦੋਂ ਵੀਡੀਓ ਵੇਖੀਆਂ ਤਾਂ ਸੰਬੰਧਿਤ ਥਾਣੇ ਦੇ ਜਿਹੜੇ SHO ਆ, ਉਹਨੇ ਪਰਚਾ ਤੇ ਦਰਜ ਕੀਤਾ ਹੈ, ਪਰ ਅਜੇ ਤੱਕ ਕਿਸੇ ਵੀ ਦੋਸ਼ੀ ਦੀ ਜਿਹੜੀ ਆ ਉਹ ਗ੍ਰਿਫਤਾਰੀ ਨਹੀਂ ਹੋਈ। ਪਰਿਵਾਰ ਇੰਨਾ ਗਰੀਬ ਹੈ, ਉਹ ਕਿਤੇ ਉੱਥੋਂ ਤੇ ਜਾ ਕੇ ਤੇ ਉਹ ਸੈਸ਼ਨ ਕੋਰਟ ਤੱਕ ਵੀ ਨਹੀਂ ਆ ਸਕਦਾ। ਉਸ ਪਰਿਵਾਰ ਦੀ ਕਿੱਦਾਂ ਮਦਦ ਹੋ ਸਕਦੀ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਕੀ ਰੋਲ ਅਦਾ ਕਰਦਾ ਪਿਆ, ਸਿਵਲ ਪ੍ਰਸ਼ਾਸਨ ਕੀ ਰੋਲ ਅਦਾ ਕਰਦਾ ਪਿਆ? ਉੱਥੇ ਇੱਕ ਸੂਤਰਾਂ ਦੇ ਹਵਾਲੇ ਤੋਂ ਇੱਕ ਹੋਰ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜਾ ਪੋਸਟਮਾਰਟਮ ਹੋਇਆ ਹੈ, ਉਹਦੀ ਰਿਪੋਰਟ ਵੀ ਬਦਲੀ ਜਾ ਸਕਦੀ ਆ, ਤੇ ਜੇ ਉਹਦੀ ਰਿਪੋਰਟ ਬਦਲੀ ਗਈ ਤੇ ਫਿਰ ਗਰੀਬ ਨੂੰ ਕਿੱਥੋਂ ਇਨਸਾਫ ਮਿਲੂਗਾ? ਪਰਚਾ ਤੇ ਫਿਰ ਰੱਦ ਹੋਣਾ ਹੀ ਹੋਣਾ।
ਵੇਖੋ ਜੀ, ਇਹ ਪੈਸੇ ਵਾਲੇ ਕੁਝ ਵੀ ਕਰਾ ਸਕਦੇ ਆ। ਜਿਹੜਾ ਤੁਸੀਂ ਕਿਹਾ ਨਾ ਗਰੀਬ ਦਾ ਪਰਚਾ ਦਰਜ ਹੋ ਜੇ ਤੇ ਗਰੀਬ ਨੂੰ ਅਰੈਸਟ ਵੀ ਉਸੇ ਵੇਲੇ ਕੀਤਾ ਜਾਂਦਾ। ਉਹਨਾਂ ਦੇ ਮਗਰ ਕੋਈ ਸਿਆਸੀ ਪਾਰਟੀ ਦਾ ਜਿਹੜਾ ਵਾ ਇਹ ਹੱਥ ਵਾ, ਤਾਂ ਕਰਕੇ ਉਹਨਾਂ ਦੀ ਅਰੈਸਟ ਨਹੀਂ ਪਈ। ਬਾਕੀ ਪਰਿਵਾਰ ਨੂੰ ਚਾਹੀਦਾ ਕਿ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਵੀਡੀਓ ਦੀ ਇੱਕ ਡਿਸਕ ਤਿਆਰ ਕਰਕੇ ਤੇ ਆਪਣਾ ਸੈਸ਼ਨ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਵਕੀਲ ਦੇ ਰਾਹੀਂ ਦੇਣ। 17 ਜਿਹੜੀਆਂ ਹੁਣ ਨਵੀਆਂ ਧਾਰਾਂ ਆਈਆਂ, BNS section ਦੇ ਅਧੀਨ 1753 ਦੇ ਤਹਿਤ ਐਪਲੀਕੇਸ਼ਨ ਦੇਣ ਸੈਸ਼ਨ ਕੋਰਟ ਦੇ ਵਿੱਚ। ਸੈਸ਼ਨ ਕੋਰਟ 'ਚ ਐਪਲੀਕੇਸ਼ਨ ਦੇ ਕੇ ਆਪਣੀ ਬੇਨਤੀ ਕਰਨ ਵੀ ਸਾਡੀ ਜਿਹੜੀ ਇਹ ਬੰਦਿਆਂ ਨੂੰ, ਬਾਕੀਆਂ ਨੂੰ ਪਰਚੇ 'ਚ ਸ਼ਾਮਲ ਕੀਤਾ ਜਾਵੇ। ਉਸ ਤੋਂ ਬਾਅਦ ਵੀਡੀਓ ਪ੍ਰੂਫ ਨਾਲ ਲਾਉਣ। ਜਿਹੜੀ ਤੁਸੀਂ ਕਹਿੰਦੇ ਬੰਦੇ ਅਰੈਸਟ ਨਹੀਂ ਕੀਤੇ ਗਏ, ਉਹਦੇ ਵਾਸਤੇ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਨਾਲ ਸੰਪਰਕ ਕਰਨ। ਸਾਡੇ ਮੋਬਾਈਲ ਨੰਬਰ 9056201101 ਤੇ ਸੰਪਰਕ ਕਰਨ। ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕਰਨ ਵਾਸਤੇ ਉਸ ਪਰਿਵਾਰ ਨੂੰ ਜਿਹੜਾ ਵਾ ਵਕੀਲ ਦਿੱਤਾ ਜਾਊਗਾ। ਜਦ ਤੱਕ ਹਾਈ ਕੋਰਟ ਵਿੱਚ ਇਹ ਪਟੀਸ਼ਨ ਨਹੀਂ ਦਾਇਰ ਕਰਦੇ, ਓਨਾ ਚਿਰ ਤੱਕ ਪੁਲਿਸ ਨੇ ਇਹ ਬੰਦਿਆਂ ਨੂੰ ਅਰੈਸਟ ਜਿਹੜਾ ਵਾ ਨਹੀਂ ਕਰਨਾ।
ਸਰਬਜੀਤ ਸਿੰਘ ਜੀ, ਇੱਥੇ ਇੱਕ ਗੱਲ ਹੋਰ ਸਾਹਮਣੇ ਆਉਂਦੀ ਏ ਕਿ ਇੱਕ ਬਿੱਲ ਪਾਸ ਕੀਤਾ ਗਿਆ ਹੈ ਕਿ ਜਿਹੜੀਆਂ ਧਾਰਾਵਾਂ ਨੇ, ਜਿੱਦਾਂ 302 ਹੋ ਗਈ, 307 ਹੋ ਗਈ, ਜਾਂ ਜਿਹੜੀ ਬਲਾਤਕਾਰ ਦੀ ਆ 376 ਸੀ, ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਧਾਰਾਵਾਂ ਨੇ, ਉਹਨਾਂ ਨੂੰ ਬਦਲ ਦਿੱਤਾ ਗਿਆ ਏ। ਕਾਰਨ ਕੀ ਬਣਿਆ ਕਿ ਉਹਨਾਂ ਧਾਰਾਵਾਂ ਨੂੰ ਬਦਲਿਆ ਗਿਆ ਏ, ਹੋਰ ਧਾਰਾਵਾਂ ਕਰ ਦਿੱਤੀਆਂ ਉਹਨਾਂ ਜਗ੍ਹਾ ਤੇ? ਕੀ ਆਮ ਜਨਤਾ ਜਾਗਰੂਕ ਜ਼ਿਆਦੀ ਹੋ ਗਈ ਏ? ਆਮ ਜਨਤਾ ਨੂੰ ਉਹਨਾਂ ਧਾਰਾਵਾਂ ਦਾ ਪਤਾ ਲੱਗ ਗਿਆ ਸੀ ਤਾਂ ਉਹ ਬਦਲੀਆਂ ਗਈਆਂ ਨੇ?
ਵੇਖੋ ਜੀ, ਤੁਸੀਂ ਜਨਤਾ ਤੇ ਜਾਗਰੂਕ ਹੋ ਗਈ ਆ, ਇਹਨਾਂ ਧਾਰਾਂ ਬਦਲਤੀਆਂ। ਹਰ ਥਾਣੇ ਦੇ ਵਿੱਚ ਇਹ ਜਿਹੜਾ 302 ਦਾ ਜਾਂ 307 ਦਾ ਜਾਂ ਡਰੱਗ ਦਾ ਪਰਚਾ ਦਰਜ ਕਰਨ ਵਾਲੀ, ਤੁਸੀਂ ਥਾਣੇਦਾਰਾਂ ਦੀ ਗਿਣਤੀ ਦੱਸੋ ਮੈਨੂੰ ਕਿੰਨੀ ਆ? ਪਹਿਲਾਂ ਹੀ ਧਾਰਾਂ ਜਿਹੜੀਆਂ IPC ਦੇ ਅਧੀਨ, ਹੁਣ ਵਾ BNS section ਦੇ ਅਧੀਨ।
ਅੱਛਾ ਜੀ।
ਤੇ ਪਹਿਲੇ ਕੁਝ ਅੱਜ ਵੀ ਮੁਲਾਜ਼ਮ ਹੈਗੇ ਆ ਜਿਨ੍ਹਾਂ ਨੂੰ, ਇਹਨਾਂ ਦੇ ਮੁਲਾਜ਼ਮਾਂ ਨੂੰ, ਪੁਲਿਸ ਦਿਆਂ ਨੂੰ IPC ਧਾਰਾਂ ਦਾ ਹੀ ਨਹੀਂ ਸੀ ਪਤਾ। ਤੇ ਉਹਨਾਂ ਨੂੰ BNS section ਦੇ ਅਧੀਨ ਜਿਹੜੀਆਂ ਆ ਹੁਣ ਧਾਰਾਂ, ਇਹਨਾਂ ਬਾਰੇ ਵੀ ਉਹਨਾਂ ਨੂੰ ਕੀ ਪਤਾ ਲੱਗੂ, ਜਿਨ੍ਹਾਂ ਮੇਰੇ ਵਰਗਿਆਂ ਨੂੰ ਪਹਿਲੀਆਂ ਧਾਰਾਂ ਦਾ ਹੀ ਨਹੀਂ ਪਤਾ।
ਅੱਛਾ ਜੀ।
ਹੁਣ ਕ੍ਰਿਮੀਨਲ ਪਰਚਾ ਦਰਜ ਕਰਨ ਵਾਲਾ ਜਿਹੜਾ ਤਫਤੀਸ਼ੀ ਅਫਸਰ ਜਿਹਨੂੰ ਕਿਹਾ ਜਾਂਦਾ, ਜਿਹਨੂੰ ਤਫਤੀਸ਼ ਕਰਦਾ ਕ੍ਰਿਮੀਨਲ ਕੇਸਾਂ ਦੀ, ਉਹ ਮੇਰੇ ਹਿਸਾਬ ਦੇ ਨਾਲ ਹਰ ਥਾਣੇ ਦੇ ਵਿੱਚ ਇੱਕ ਤੋਂ ਦੋ ਬੜੀ ਮੁਸ਼ਕਲ ਲੱਭਣੀ ਆ।
ਅੱਛਾ ਜੀ।
ਕਿ ਜਿਨ੍ਹਾਂ ਨੂੰ ਕੰਮ ਕਰਨਾ ਆਉਂਦਾ, ਉਹ ਦਫ਼ਤਰਾਂ 'ਚ ਬੈਠੇ ਆ।
ਤੇ ਜਿਹੜੇ ਬੰਦੇ ਮੇਰੇ ਵਰਗੇ ਕੁਝ ਰਿਟਾਇਰ ਹੋ ਗਏ ਆ, ਕੁਝ ਮੁਲਾਜ਼ਮ ਰਿਟਾਇਰ ਹੋ ਗਏ ਆ, ਹੁਣ ਤੇ ਥਾਣੇ ਦੇ ਵਿੱਚ ਉਹ ਮੁਲਾਜ਼ਮ ਰਹਿ ਗਏ ਆ ਜਿਹੜੇ ਪੁੱਛ ਕੇ ਕੰਮ ਕਰਨ ਵਾਲੇ, ਜਿਹੜੇ ਪੁੱਛ ਕੇ ਕੰਮ ਕਰਨ ਵਾਲੇ। ਬਾਕੀ ਜਿਹੜੇ ਤੁਸੀਂ ਇਹ ਗੱਲ ਕੀਤੀ ਆ, ਹੁਣ ਜ਼ਿਆਦਾਤਰ ਸਿਪਾਹੀ ਰੈਂਕ ਦੇ, ਹੌਲਦਾਰ ਰੈਂਕ ਦੇ ਜਿਹੜੇ ਮੁਲਾਜ਼ਮ ਸੀ, ਉਹ ਕ੍ਰਿਮੀਨਲ ਕੇਸ ਜਿਹੜਾ ਵਾ, 302 ਦਾ, 307 ਦਾ ਜਾਂ ਡਰੱਗ ਦਾ, ਉਹ ਪਰਚਾ ਦਰਜ ਕਰ ਹੀ ਨਹੀਂ ਸਕਦੇ।
ਅੱਛਾ ਜੀ।
ਅਗਰ ਜੇ ਕੋਈ ਤੁਹਾਨੂੰ ਸ਼ੱਕ ਵਾ ਕਿ ਇਹ ਮੁਲਾਜ਼ਮ ਨੇ, ਇਹਦਾ ਆਹ ਰੈਂਕ ਵਾ ਤੇ ਇਹਨੇ ਕੀਤਾ ਵਾ, ਤੇ ਤੁਸੀਂ ਉਹਦਾ ਰਿਕਾਰਡ ਕਢਾਓ, ਕੋਰਟ ਦੇ ਵਿੱਚ ਐਪਲੀਕੇਸ਼ਨ ਦਿਓ, ਉਹ ਪਰਚਾ ਕੈਂਸਲ ਹੋਏਗਾ।
ਬਿਲਕੁਲ। ਲਾਸਟ ਦੇ ਵਿੱਚ ਸਰਬਜੀਤ ਸਿੰਘ ਜੀ, ਇੱਕ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਇਸ ਦੌਰ ਦੇ ਵਿੱਚ ਗਰੀਬ ਦੇ ਨਾਲ ਤਗੜਾ ਬੰਦਾ ਵੀ ਧੱਕਾ ਕਰਨ ਡਿਆ ਹੈ, ਪੁਲਿਸ ਪ੍ਰਸ਼ਾਸਨ ਵੀ ਧੱਕਾ ਕਰਨ ਡਿਆ ਹੈ, ਸਿਵਲ ਪ੍ਰਸ਼ਾਸਨ ਵੀ ਧੱਕਾ ਕਰਦਾ ਹੈ। ਅਗਰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਵੀ ਗਰੀਬ ਦੇ ਨਾਲ ਧੱਕਾ ਹੁੰਦਾ ਏ। ਇਹ ਜਿਹੜਾ ਧੱਕਾ ਗਰੀਬ ਦੇ ਨਾਲ ਹੁੰਦਾ ਏ, ਇਹਨੂੰ ਨੱਥ ਕਿੱਦਾਂ ਪਾਈ ਜਾਵੇਗੀ ਤੇ ਕੀ ਤੁਸੀਂ ਮੈਸੇਜ ਉਹਨਾਂ ਗਰੀਬ ਲੋਕਾਂ ਤੱਕ ਦੇਣਾ ਚਾਹੁੰਦੇ ਹੋ?
ਮੈਂ ਤੇ ਇਹੀ ਕਹਾਂਗਾ ਭਾਈ, ਜਿਹੜਾ ਗਰੀਬ ਆਦਮੀ ਹੈ ਨਾ, ਉਹ ਕਿਸੇ ਵੀ ਸਾਫ਼ ਸੁਥਰੀ ਜਥੇਬੰਦੀ ਦੇ ਨਾਲ ਜੁੜੇ ਸਭ ਤੋਂ ਪਹਿਲਾਂ। ਦੂਸਰਾ ਨੰਬਰ ਇਹ ਆ ਵੀ ਕੋਈ ਵੀ ਗਰੀਬ ਆਦਮੀ ਜਿਹੜਾ ਨਾ, ਤੇ ਕੋਈ ਵੀ ਉਹਦੇ ਨਾਲ ਜਦੋਂ ਧੱਕਾ ਕਰਦਾ, ਉਹਨੇ ਸ਼ਿਕਾਇਤ ਕਰਨੀ ਹੁੰਦੀ ਆ ਪੁਲਿਸ ਨੂੰ। ਤੇ ਪੁਲਿਸ ਪਹਿਲਾਂ ਹੀ ਧੱਕਾ ਕਰਨ ਨੂੰ ਬੈਠੀ ਆ। ਪੁਲਿਸ ਕੋਲੋਂ ਇਨਸਾਫ ਕੋਈ ਨਾ ਭਾਲੇ, ਨਾ ਪੁਲਿਸ ਨੇ ਕਿਸੇ ਨੂੰ ਇਨਸਾਫ ਦਿੱਤਾ ਤੇ ਨਾ ਦੇਣਾ। ਕਿਉਂ ਕਿ ਗਰੀਬ ਦੇ ਕੱਪੜੇ ਵੇਖ ਕੇ ਹੀ ਉਹਦਾ ਕੰਮ ਕੀਤਾ ਜਾਂਦਾ ਵਾ।
ਅੱਛਾ ਜੀ।
ਹਾਂਜੀ। ਦਫ਼ਤਰਾਂ ਦੇ ਵਿੱਚ ਛੂਆ ਛੂਤ ਅੱਜ ਵੀ ਆ।
ਅੱਛਾ ਜੀ।
ਕੰਮ ਹੁੰਦਾ ਵਾ ਜਿਹਦੇ ਕੋਲ ਜਾਂ ਤੇ ਮੋਬਾਈਲ ਫੋਨ ਕਿਸੇ ਦਾ ਕਿਰਾਇਆ ਹੋਵੇ ਤੇ ਜਾਂ ਫਿਰ ਉਹਦੇ ਕੋਲ ਨੋਟ ਹੋਣ। ਜੇ ਤੁਹਾਡੇ ਕੋਲ ਨੋਟ ਨਹੀਂ ਹੈਗੇ, ਮਗਰ ਨੋਟ ਨਹੀਂ ਆ, ਤੁਹਾਡੇ ਮਗਰ ਸਪੋਰਟ ਨਹੀਂ ਆ, ਤੇ ਤੁਸੀਂ ਆਪਣਾ ਇਨਸਾਫ ਲੈਣ ਵਾਸਤੇ ਤੁਹਾਨੂੰ ਵਕੀਲ ਤੇ ਮਾਨਯੋਗ ਅਦਾਲਤ ਤੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ ਸਹਾਰਾ ਜਿਹੜਾ ਉਹ ਲੈਣਾ ਪੈਣਾ।
ਠੀਕ ਹੈ।
ਅੱਜ ਦੇ ਯੁੱਗ 'ਚ।
ਠੀਕ ਹੈ।
ਦੂਜੀ ਗੱਲ ਹੁਣ ਤੁਸੀਂ ਜਿਹੜੀ ਕੀਤੀ ਹੈ ਪੁਲਿਸ ਦੀ ਧੱਕੇ ਦੀ, ਕਾਨੂੰਨ ਇਹ ਕਹਿੰਦਾ ਕਿ ਜੇ ਤੁਹਾਡੇ ਤੇ ਇੱਕ ਮੁਲਾਜ਼ਮ, ਪੁਲਿਸ ਮੁਲਾਜ਼ਮ ਜਾਂ ਕੋਈ ਵੀ ਸਰਕਾਰੀ ਮੁਲਾਜ਼ਮ ਤੁਹਾਡੇ ਤੇ ਥੱਪੜ ਮਾਰਦਾ, ਤੇ ਜਿਹੜੀਆਂ ਹੁਣ ਨਵੀਂ ਕਾਨੂੰਨੀ ਧਾਰਾ ਵਾ, BNS section ਦੇ ਅਧੀਨ 198 ਦੇ ਤਹਿਤ ਉੱਤੇ ਤੁਸੀਂ ਕੋਰਟ ਦੇ ਵਿੱਚ ਕੇਸ ਲਾ ਸਕਦੇ। ਤੇ ਜੇ ਤੁਹਾਨੂੰ ਕੋਈ ਪੁਲਿਸ ਮੁਲਾਜ਼ਮ ਜਾਂ ਕੋਈ ਸਰਕਾਰੀ ਮੁਲਾਜ਼ਮ ਧਮਕੀ ਦਿੰਦਾ, ਇਹਨਾਂ ਕੋਲ ਤਾਂ ਹੁਣ ਇੱਕ ਬੜਾ ਵਧੀਆ ਇੱਕ ਹੁਨਰ ਲੱਭਾ ਇਹਨਾਂ ਨੂੰ। ਇਹਨਾਂ ਨੇ ਜਾ ਕੇ ਆਪਣੇ ਸੀਨੀਅਰ ਅਫਸਰਾਂ ਨੂੰ ਕਹਿਣਾ ਜੀ ਇਹਨੇ ਸਾਡੇ ਨਾਲ ਮਿਸਬਿਹੇਵ ਕੀਤਾ।
ਬਿਲਕੁਲ ਜੀ, ਇਹੋ ਹੀ ਹਾਲ।
ਇਹ ਇਹਨਾਂ ਦਾ ਇੱਕ ਟ੍ਰੈਂਡ ਬਣ ਗਿਆ ਵਾ ਕਿ ਸਾਡੇ ਨਾਲ ਇਸ ਬੰਦੇ ਨੇ ਮਿਸਬਿਹੇਵ ਕੀਤਾ।
ਮਿਸਬਿਹੇਵ ਕੀਤਾ ਹੈ, ਹਾਂਜੀ।
ਮਿਸਬਿਹੇਵ ਦਾ ਪਹਿਲਾਂ ਤੇ ਜਨਾਨੀਆਂ ਕਹਿੰਦੀਆਂ ਹੁੰਦੀਆਂ ਸੀ।
ਵੀ ਮੈਨੂੰ ਉਹਨੇ ਜੀ ਮੇਰੇ ਕੱਪੜੇ ਪਾੜ ਤੇ, ਮੈਨੂੰ ਗਾਲਾਂ ਕੱਢੀਆਂ। ਉਹੀ ਸਿਸਟਮ ਜਿਹੜਾ ਹੁਣ ਪੁਲਿਸ ਨੇ ਚਾਲੂ ਕਰਤਾ।
ਅੱਛਾ ਜੀ।
ਵੀ ਸਾਡੇ ਨਾਲ ਮਿਸਬਿਹੇਵ ਕੀਤਾ। ਤੇ ਤੁਹਾਡੇ ਨਾਲ ਇਹਨਾਂ ਕੁਝ ਨਹੀਂ ਕੀਤਾ ਜਦੋਂ ਤੁਸੀਂ ਇਹਦੇ ਨਾਲ ਮਿਸਬਿਹੇਵ ਕੀਤਾ। ਤੁਸੀਂ ਵੀ ਸੈਕਸ਼ਨ BNS section ਦੇ ਅਧੀਨ ਧਾਰਾ 201 ਦੇ ਤਹਿਤ ਤੁਹਾਨੂੰ ਕੋਈ ਧਮਕੀ ਦਿੰਦਾ ਨਾ ਕੋਈ ਵੀ ਸਰਕਾਰੀ ਮੁਲਾਜ਼ਮ, ਤਾਂ ਤੁਸੀਂ ਵੀ ਇਸ ਧਾਰਾ 201 ਦੇ ਤਹਿਤ ਇਹਨਾਂ ਦੇ ਮਾਨਯੋਗ ਅਦਾਲਤ 'ਚ ਕੇਸ ਦਾਇਰ ਕਰ ਸਕਦੇ ਹੋ।
ਅੱਛਾ ਜੀ। ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਭਾਈ ਸਰਬਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਭਾਈ ਸਰਬਜੀਤ ਸਿੰਘ ਜੀ, ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ, ਜਿਨ੍ਹਾਂ ਨੇ ਤੁਹਾਡੇ ਨਾਲ ਇੱਕ ਬਹੁਤ ਮਹੱਤਵਪੂਰਨ ਵਿਸ਼ੇ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿੱਥੇ ਗਰੀਬ ਦੇ ਨਾਲ ਧੱਕਾ ਹੁੰਦਾ ਹੈ ਤੇ ਗਰੀਬ ਆਖਰ ਕਿੱਥੇ ਜਾਵੇ, ਕਿਹਦੇ ਦਰ ਤੇ ਜਾ ਕੇ ਆਪਣੀ ਫਰਿਆਦ ਸੁਣਾਵੇ। ਸੋ ਇਹਨਾਂ ਨੇ ਕਿਹਾ ਹੈ ਕਿ ਧੱਕਾ ਹੋਣ ਤੇ ਪਹਿਲਾਂ ਤਾਂ ਮੀਡੀਆ ਦਾ ਸਹਾਰਾ ਲਿਆ ਜਾਵੇ, ਫਿਰ ਕੋਰਟ ਦਾ ਸਹਾਰਾ ਲਿਆ ਜਾਵੇ, ਤੇ ਜਦੋਂ ਕੋਰਟ ਦੇ ਵਿੱਚ ਜਾ ਕੇ ਤੁਸੀਂ ਰਿਟ ਦਾਇਰ ਕਰੋਗੇ ਤਾਂ ਉਹਨਾਂ ਲੋਕਾਂ ਦੀਆਂ ਚੀਕਾਂ ਜ਼ਰੂਰ ਪੈਣਗੀਆਂ। ਤੁਸੀਂ ਦੇਖਦੇ ਰਹੋ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।